ਗੁਰਦੁਆਰਾ ਸਾਹਿਬ ਲੱਗੇ ਜੀ ਐਂਟਰੀ ਕਰਨ ਤੇ ਅਰਦਾਸ ਹੋਣ ਡਈ ਵੀ ਜੇ।
ਹੱਥ ਰੱਖਣਾ, ਕਮਾਈਆਂ ਚ ਵਾਧੇ ਪਾਉਣੇ, ਚੜ੍ਹਦੀਆਂ ਕਲਾ ਬਖਸ਼ਣੀ। ਤਾਰੇ ਨਹੀਂ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਟਾਈਮ ਹੋ ਗਿਆ ਜੀ ਚਾਰ ਸਵਾ ਸਾ- ਸਾਢੇ ਚਾਰ ਦਾ ਹੈ, ਨਹੀਂ ਸਾਢੇ ਕੁ ਤਿੰਨ ਦਾ ਟਾਈਮ ਹੈ, ਪੌਣੇ ਚਾਰ। ਤੇ ਚੱਲ ਪਏ ਆ ਜੀ ਗੁਰਦੁਆਰਾ ਸਾਹਿਬ ਨੂੰ ਤੇ ਮਿਲਦੇ ਆ ਤੁਹਾਨੂੰ ਗੁਰਦੁਆਰੇ ਜਾ ਕੇ। ਆ ਜਾਓ ਫਿਰ। ਗੁਰਦੁਆਰਾ ਸਾਹਿਬ ਲੱਗੇ ਜੀ ਐਂਟਰੀ ਕਰਨ ਤੇ ਅਰਦਾਸ ਹੋਣ ਡਈ ਵੀ ਜੇ। ਵਾਹਿਗੁਰੂ।
ਕਹੋ ਨਾਨਕ ਪਾਪਸ ਤੇਰੀ ਵਡਿਆਈ ਕੋਈ ਨਾਉ ਨ ਜਾਣੇ।
ਸੇਵਾ ਸਮਾਨ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੇ, ਨਿਮਾਣਿਆਂ ਦੇ ਮਾਣ, ਉਤਾਣਿਆਂ ਦੇ ਤਾਣ ਪਿਆਰੇ ਸੱਚੇ ਪਿਤਾ। ਨਿਰੰਕਾਰ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਜੀ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ, ਸੱਚੇ ਪਿਤਾ ਜੀ, ਚਾਰ ਪਹਿਰ ਰਾਤ ਸੁੱਖ ਸੁਖਾਂ ਦੀ ਬਤੀਤ ਹੋਈ, ਚਾਰ ਪਹਿਰ ਦਿਨ ਦੇ ਅੰਮ੍ਰਿਤ ਵੇਲਾ ਆਇਆ। ਦਾਤਾ ਜੀ, ਆਪ ਨੇ ਕਿਰਪਾ ਕਰਕੇ, ਦਇਆ ਕਰਕੇ ਅੰਮ੍ਰਿਤ ਵੇਲੇ ਆਪ ਦੇ ਗੁਰਸਿੱਖਾਂ ਨੇ ਮਹਾਰਾਜ ਸੱਚੇ ਪਿਤਾ ਜੀ ਆਪ ਜੀ ਨੂੰ ਤਖਤਾਂ ਤੇ ਬਿਰਾਜਮਾਨ ਕਰਦਿਆਂ ਹਾਜ਼ਰੀਆਂ ਭਰਦਿਆਂ, ਨਿਤਨੇਮ ਕਰਦਿਆਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਕੇ ਚੇਤਾ ਸਮਾ ਸਮਰੱਥ ਬਖਸ਼ਣੇ, ਸੁਖ ਬਾਣੀ ਖਾਨ ਦਾ ਬਲ ਬਖਸ਼ਣਾ। ਗਰੀਬ ਨਵਾਜ ਸੱਚੇ ਪਿਤਾ ਜੀ, ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਚੱਲਿਆ ਹੋਇਆ ਕਦਮ ਲੈ ਕੇ ਭਰਿਆ ਹੱਥ ਰੱਖੋ ਮਹਾਰਾਜ ਸੱਚੇ ਪਿਤਾ ਜੀ, ਹਰ ਜਸ ਕਰਨ ਦਾ ਬਲ ਬਖਸ਼ੋ। ਮਹਾਰਾਜ ਕਿਰਪਾ ਕਰਨੀ, ਸੇਵਾ ਜਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਿਤਾ ਜੀ, ਕਿਰਪਾ ਕਰਕੇ, ਦਇਆ ਕਰਕੇ ਇਸੇ ਤਰ੍ਹਾਂ ਦੀਆਂ ਪ੍ਰਭਾਤ ਫੇਰੀਆਂ ਇਸੇ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਕਾਜ ਆਪ ਹੀ ਕਰਵਾ ਲੈਣੇ। ਦਾਤਾ ਜੀ, ਸੱਚੇ ਪਿਤਾ ਕਰੋ ਕਿਰਪਾ, ਕਰੋ ਦਇਆ ਮਹਾਰਾਜ, ਇਸ ਵਾਰੇ ਪ੍ਰਭਾਤ ਫੇਰੀ ਨੂੰ ਚੱਲਣ ਦਾ ਬਲ ਬਖਸ਼ੋ। ਕਿਰਪਾ ਕਰਨ ਵਾਲਾ ਹੀ ਹੁਕਮਨਾਮਾ ਬਖਸ਼ੋ। ਸੇ ਗੁਰ ਪਿਆਰੇ ਦੇ ਮਿਹਰ ਕਰੋ, ਜਿਨ੍ਹਾਂ ਮਿਲਿਆ ਦਾ ਨਾਮ ਚੇਤੇ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਇਹ ਸਰਬੱਤ ਦਾ
ਇੱਥੇ ਲੱਗਣੀ ਆ। ਉਰੇ ਲਿਆ, ਇੱਧਰ ਇੱਧਰ ਲਿਆਈ ਮਾੜਾ ਜਿਹਾ।
ਬੰਦਾ ਉਧਰ ਲਾਉਂਦਾ ਕਿਹੜਾ ਲੀਡਾਂ?
ਲਿਆ ਓਏ।
ਉਹ ਤਾਂ ਇੱਥੋਂ ਲੜਨੀ ਨਹੀਂ ਆ।
ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੀ। ਰਹਾਉ।
ਮਾਸਾ ਵੀ ਨਹੀਂ ਖਲੋਇਆ ਯਾਰ ਨਾ।
ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੀ।
ਬੈਟਰੀ ਹੈਗੀ ਸੀ ਚਾਰਜ ਕਿ ਨਹੀਂ? ਮੇਰਾ ਬੈਟਰੀ ਨਹੀਂ ਹੈਗੀ।
ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗੰਮ ਅਪਾਰੀ।
ਆਪੇ ਚਲਾਉਂਦਾ, ਆਪੇ ਛੱਡੋ, ਆਪੇ ਚਲਾਉਂਦਾ। ਰਹਿਣ ਦੋ, ਰਹਿਣ ਦੋ, ਇੱਥੇ ਜ਼ਿੰਮੇਵਾਰੀ ਰਹਿਣ ਦੋ, ਛੱਡ ਦੋ।
ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਗੌਰ ਕਛੂ ਨਾ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਤ ਮਜਾਰੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ।
ਵਾਹਿਗੁਰੂ ਜੀ। ਗੁਰੂ ਘਰ ਦੇ ਪ੍ਰੀਤ ਮਾਰ ਮਾਰੇ ਚੜ੍ਹਦੀ ਕਲਾ ਬਖਸ਼ਣੀ, ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਮਾਈਆਂ 'ਚ ਵਾਧੇ ਪਾਉਣੇ, ਤੰਦਰੁਸਤੀ ਦੀ ਦਾਤ ਬਖਸ਼ਣੀ, ਪਰਿਵਾਰ ਤੇਰੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਸਭ ਤੋਂ ਅਰਦਾਸ ਬੇਨਤੀ ਕਰਾਈ, ਸੱਚੇ ਪਾਤਸ਼ਾਹ ਹਰ ਇੱਕ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਆਏ ਲੋਰੀਏ ਕਰ ਸੰਨਤ ਪਰਾਉਣੇ, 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 ਕਰ ਸੰਨਤ ਪਰਾਉਣੇ, ਸੰਨਤ ਪਰਾਉਣੇ, ਕਰ ਸੰਨਤ ਪਰਾਉਣੇ, ਆਏ ਲੋਰੀਏ ਕਰ ਸੰਨਤ ਪਰਾਉਣੇ, ਆਏ ਲੋਰੀਏ ਕਰ ਸੰਨਤ ਪਰਾਉਣੇ। ਗੁਰੂ ਘਰ ਦੇ ਪ੍ਰੀਤਮਾਨ ਸਾਡੇ ਵੀਰ ਲਖਵਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਹੱਥ ਰੱਖਣਾ, ਕਮਾਈਆਂ 'ਚ ਵਾਧੇ ਪਾਉਣੇ, ਚੜ੍ਹਦੀਆਂ ਕਲਾ ਬਖਸ਼ਣੀਆਂ।
ਇਹਦੀ ਲਾਈ ਤੂੰ ਡਿਊਟੀ, ਇਹ ਬਣਾਏਗਾ। ਚੱਲ ਅੰਦਰ,
ਗੁਰੂ ਦੇ ਪਿਆਰਿਓ, ਬੜੇ ਪਿਆਰ ਸਤਿਕਾਰ ਨਾਲ ਬੈਠੋ ਅਤੇ ਗੁਰੂ ਮਹਾਰਾਜ ਦਾ ਹਰ ਜਸ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੇਢਾ ਜਾ, ਟੇਢਾ ਜਾ। ਹਾਂ, ਬਸ ਬਸ ਬਸ।
ਬਹੁਤ ਬਹੁਤ ਧੰਨਵਾਦ ਘਰ ਵਾਲਿਆਂ ਦੇ, ਜਿਨ੍ਹਾਂ ਨੇ ਪ੍ਰਭਾਤ ਫੇਰੀ ਦੇ ਚਰਨ ਪਾਏ।
ਉਹ ਰਹਿਣ ਦੇ, ਕੋਠੇ ਤੇ ਰੱਖ।
ਮਹਾਰਾਜ ਦੀ ਮਨੋਕਾਮਨਾ ਪੂਰੀਆਂ ਕਰੇ, ਕਮਾਈਆਂ ਚ ਵਾਧੇ ਪਾਵੇ, ਚੜ੍ਹਦੀ ਕਲਾ। ਉਹਨੇ ਠੀਕ ਹੈ, ਕਿੱਥੇ ਹੈਗਾ ਵਾ? ਵਾਹਿਗੁਰੂ। ਠੀਕ ਤਾਰੇ ਨਹੀਂ ਆ, ਚਲੋ ਇੱਥੇ।
ਲੰਮਾ ਕੰਮ ਆ। ਇੱਥੇ ਬਹਿ ਜਾ ਉਰੇ ਤੂੰ, ਕੋਈ ਗੱਲ ਨਹੀਂ।
ਵਾਹਿਗੁਰੂ ਵਾਹਿਗੁਰੂ।
ਏ ਜੀਉ ਪਿੰਡ ਸਭ
ਮੇਰਾ ਵਾਹਿਗੁਰੂ,
ਕਹੋ ਨਾਨਕ ਸਭ
ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਕਹੋ ਨਾਨਕ।
ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਲ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਧਾਇ, ਸਭ ਤਾਈ ਸਾਹੇ ਦਸਵੇਂ ਪਿਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ, ਸਭ ਥਾਈਂ ਹੋਣਾ ਜੀ ਸਹਾਇ, ਦਸਾਂ ਹੀ ਪਾਤਸ਼ਾਹ ਦੀ ਜੋਤ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੇ ਮੁਕਤੇ, ਅਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਸਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਡਿਠ ਕੀਤਾ। ਤਿਨਾਂ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੀ ਸੀ ਦਿੱਤੇ, ਬੰਦ ਬੰਦ ਕਟਵਾਏ, ਗੋਬੜੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਾਏ ਗਏ, ਕੇ ਨਗਰ ਦੀਆਂ ਪਰਿਕਰਮਾ ਕੀਤੀਆਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਹਰ ਜਸ ਕਰਦੀ ਹੋਈ ਸੰਗਤ, ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ, ਵਡਿਆਈਆਂ ਆਪਦੀਆਂ ਕਰਦੀ ਹੋਈ ਸੰਗਤ, ਸੇਵਕ ਪਰਿਵਾਰ ਸਵਰਗਵਾਸੀ ਸਰਦਾਰ ਧਰਮ ਸਿੰਘ ਦੇ ਗ੍ਰਹਿ ਵਿਖੇ ਸੰਗਤਾਂ ਨੇ ਚਰਨ ਪਾਏ ਨੇ। ਮਹਾਰਾਜ ਸੱਚੇ ਪਿਤਾ ਆਪਦਾ ਕੋਟਾਨ ਕੋਟਾਨ ਸ਼ੁਕਰ ਹੈ ਸੱਚੇ ਪਿਤਾ ਜੀਓ। ਉਹਨਾਂ ਦੇ ਪੁੱਤਰ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਸੱਚੇ ਪਿਤਾ ਜੀ ਮਹਾਰਾਜ ਇਹਨਾਂ ਦੇ ਗ੍ਰਹਿ ਵਿਖੇ ਚਰਨ ਪਾ ਕੇ ਸੰਗਤਾਂ ਨੂੰ ਨਿਹਾਲ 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 ਕੀਤਾ। ਮਹਾਰਾਜ ਸੱਚੇ ਪਿਤਾ ਜੀ ਮਹਾਰਾਜ ਆਪ ਦਾ ਕੋਟਾਨ ਕੋਟਾਨ ਸ਼ੁਕਰ ਹੈ। ਸੇਵਕ ਪਰਿਵਾਰ ਦੇ ਕੋਲੋਂ ਮਹਾਰਾਜ ਆਪ ਜੀ ਨੇ ਸੇਵਾਵਾਂ ਲਈਆਂ ਨੇ। ਦਾਤਾ ਆਪ ਨੇ ਰਹਿਮ ਭਰਿਆ ਹੱਥ ਰੱਖ ਕੇ ਗਰੀਬ ਨਵਾਜ਼ ਸੱਚੇ ਪਿਤਾ ਸੇਵਾਵਾਂ ਲਈਆਂ ਨੇ। ਆਪ ਦਾ ਕੋਟਨ ਕੋਟਨ ਸ਼ੁਕਰਾਨਾ ਹੈ ਦਾਤਾ। ਜਿਸ ਭਾਵਨਾ ਦੇ ਨਾਲ ਸੰਗਤ ਦੇ ਚਰਨ ਪਵਾਏ ਨੇ ਦਾਤਾ, ਮਨ ਦੇ ਮਨੋਰਥ ਭਾਵਨਾ ਪੂਰੀਆਂ ਕਰਨੀਆਂ ਦਾਤਾ ਜੀਓ। ਸੱਚੇ ਪਿਤਾ ਜੀਓ, ਇਹਨਾਂ ਦੇ ਬੱਚੇ ਜੋ ਸੱਚੇ ਪਿਤਾ ਜੀ ਉਹ ਬਾਹਰ ਦੇ ਦੇਸ਼ ਵਿੱਚ ਗਏ ਨੇ, ਦਾਤਾ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦਇਆ ਕਰਨਾ, ਸੱਚੇ ਪਿਤਾ ਜੀਓ, ਕਾਕਾ ਗੁਰਇਕਬਾਲ ਸਿੰਘ ਤੇ ਮਹਾਰਾਜ ਸੱਚੇ ਪਾਤਸ਼ਾਹ ਬੇਟੀ ਸਹਿਜਪ੍ਰੀਤ ਕੌਰ, ਮਹਾਰਾਜ ਸੱਚੇ ਪਿਤਾ ਕਿਰਪਾ ਕਰਨੀ, ਦਇਆ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸਾਂ ਪ੍ਰਦੇਸਾਂ ਵਿੱਚ ਸਹਾਈ ਹੋਣਾ, ਅੰਗ ਸੰਗ ਸਹਾਈ ਹੋਣਾ। ਸੱਚੇ ਪਿਤਾ ਜੀ ਮਹਾਰਾਜ ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ ਸੱਚੇ ਪਿਤਾ ਜੀਓ। ਪਰਿਵਾਰ ਵੱਲੋਂ ਬੇਨਤੀ ਅਰਦਾਸੇ ਬੇਨਤੀਆਂ ਕਰਵਾਈਆਂ ਨੇ, ਦਾਤਾ ਮਿਹਰ ਕਰਨੀ, ਦਇਆ ਕਰਨੀ ਦਾਤਾ ਜੀਓ। ਸੱਚੇ ਪਿਤਾ ਜੀ, ਉਹ ਸੇਵਕ ਪਰਿਵਾਰ ਵੱਲੋਂ ਅੰਮ੍ਰਿਤਮਈ ਕੜਾਹ ਪ੍ਰਸਾਦ ਦੀ ਸੱਜ ਕੇ ਦੇਗ ਤਿਆਰ ਹੈ। ਆਪ ਦੇ ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ। ਸੱਚੇ ਪਿਤਾ ਜੀ ਮਹਾਰਾਜ, ਸੱਚੇ ਪਿਤਾ ਜੀ ਉਹ ਆਪ ਦੀ ਪਿਆਰੀ ਸਾਧ ਸੰਗਤ ਵਾਸਤੇ ਸਤਿਗੁਰ ਸੱਚੇ ਪਿਤਾ ਜੀ ਉਹ ਬ੍ਰੈਡਾਂ ਦੇ ਲੰਗਰ, ਸਤਿਗੁਰ ਸੱਚੇ ਪਿਤਾ ਜੀ ਉਹ ਚਾਹ ਦੇ ਕੱਪੇ ਤਿਆਰ ਬਰ ਤਿਆਰ ਹੈ। ਆਪ ਦੇ ਦਰ ਪਰਵਾਨ ਨੂੰ ਦਾਤਾ ਕਿਰਪਾ ਕਰੋ, ਦਇਆ ਕਰੋ ਸੱਚੇ ਪਿਤਾ ਜੀ। ਕੁਝ ਸਮੇਂ ਵਾਸਤੇ ਹਰ ਜਸ ਕਰਨ ਦਾ ਬਲ ਬਖਸ਼ੋ। ਸੇ ਗੁਰੂ ਪਿਆਰੇ ਦੇ ਮੇਲ ਮਿਲੋ, ਜਿਨ੍ਹਾਂ ਮਿਲੇ ਆਪ ਦਾ ਨਾਮ ਚਿੱਤੇ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਤਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ, ਕਮਾਈਆਂ 'ਚ ਵਾਧੇ ਪਾਉਣੇ।
ਓਏ ਬਾਬਾ, ਥੋੜੀ ਜਿਹੀ ਗਾਣੇ ਪਿਛਾ ਕਰਕੇ ਘੁੰਮੋ ਐਂ।
ਲੱਗ ਗਏ ਜਿੱਥੇ ਬੈਠ ਕੇ ਗੁਰਾਂ ਦੇ ਗੁਣ ਗਾਏ, ਧਰਤੀ ਨੂੰ ਭਾਗ ਲੱਗ ਗਏ। ਉਹ ਧਰਤੀ ਨੂੰ ਭਾਗ ਲੱਗ ਗਏ, ਧਰਤੀ ਨੂੰ ਭਾਗ ਲੱਗ ਗਏ। ਉਹ ਧਰਤੀ ਨੂੰ ਭਾਗ ਲੱਗ ਗਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਗੁਰਾਂ ਦੇ ਗੁਣ ਗਾਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਗੁਰਾਂ ਦੇ ਗੁਣ ਗਾਏ, ਧਰਤੀ ਨੂੰ ਭਾਗ ਲੱਗ ਗਏ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ।
ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ। ਉਹ ਜਿੱਥੇ ਗੁਰਾਂ ਜਨਮ ਲਿਆ, ਜਿੱਥੇ ਗੁਰਾਂ ਜਨਮ ਲਿਆ। ਉਹ ਜਿੱਥੇ ਗੁਰਾਂ ਜਨਮ ਲਿਆ, ਜਿੱਥੇ ਗੁਰਾਂ ਜਨਮ ਲਿਆ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਗੁਰਾਂ ਜਨਮ ਲਿਆ। ਮਾਤਾ ਤੇ ਪੁੱਤਾਂ ਨੂੰ ਮਿਲਣ ਵਧਾਈਆਂ, ਗੁਰੂ ਜੀ ਦੇ ਜਨਮ ਦੀਆਂ। ਮਾਤਾ ਤੇ ਪੁੱਤਾਂ ਨੂੰ ਮਿਲਣ ਵਧਾਈਆਂ, ਗੁਰੂ ਜੀ ਦੇ ਜਨਮ ਦੀਆਂ। ਉਹ ਗੁਰੂ ਜੀ ਦੇ ਜਨਮ ਦੀਆਂ, ਗੁਰੂ ਜੀ ਜਨਮ ਦੀਆਂ। ਗੁਰੂ ਜੀ ਦੇ ਜਨਮ ਦੀਆਂ, ਗੁਰੂ ਜੀ ਦੇ ਜਨਮ ਦੀਆਂ। ਮਾਤਾ ਤੇ ਪੁੱਤਾਂ ਨੂੰ ਮਿਲਣ ਵਧਾਈਆਂ, ਗੁਰੂ ਜੀ ਦੇ ਜਨਮ ਦੀਆਂ। ਮਾਤਾ ਤੇ ਪੁੱਤਾਂ ਨੂੰ ਮਿਲਣ ਵਧਾਈਆਂ, ਗੁਰੂ ਜੀ ਦੇ ਜਨਮ ਦੀਆਂ। ਗੁਰੂ ਜੀ ਦੇ ਜਨਮ ਦੀਆਂ। ਹੁਣ ਮੇਰਾ ਵੀਰ।